ਹਾਂ ਪ੍ਰਧਾਨ ਜੀ, ਕੀ ਪ੍ਰੋਗਰਾਮ ਹੈ?
ਮੈਂ ਕੁਲਦੀਪ ਸਿੰਘ ਚੋਹਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦਾ ਬਲਾਕ ਝੁਨੀਰ ਦਾ ਪ੍ਰਧਾਨ ਹਾਂ, ਜੋ ਅੱਜ ਜਥੇਬੰਦੀ ਉਗਰਾਹਾਂ ਵੱਲੋਂ ਜੋ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਅੱਜ ਕਣਕ ਦੀ ਸੇਵਾ ਕੀਤੀ ਜਾ ਰਹੀ ਹੈ, ਜੋ ਜਥੇਬੰਦੀ ਉਗਰਾਹਾਂ ਨੂੰ ਪੰਜ ਜ਼ੋਨਾਂ ਦੇ ਵਿੱਚ ਵੰਡ ਕੇ ਜ਼ਿਲ੍ਹਿਆਂ ਦੀਆਂ ਡਿਊਟੀਆਂ ਲਾਈਆਂ ਨੇ। ਜਿਵੇਂ ਕਿ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਹੜ੍ਹ ਆਇਆ ਹੈ, ਘੱਟੋ ਘੱਟ 40, 45, 50 ਪਿੰਡ ਹੜ੍ਹ ਪ੍ਰਭਾਵਿਤ ਨੇ ਪੂਰੇ। ਹੋਰ ਵੀ ਹੈਗੇ ਨੇ ਜਿਹੜੇ ਜ਼ਿਆਦੇ ਨੇ, ਉਹ ਤਾਂ ਇਹਨਾਂ ਦੀ ਗਿਣਤੀ ਉਹਨਾਂ ਦੇ 40, 50 ਤਾਂ ਹੈਗੀ ਹੈਗੀ ਹੈ। ਜੋ ਮਾਨਸਾ, ਬਠਿੰਡਾ, ਫਰੀਦਕੋਟ ਤੇ ਮੁਕਤਸਰ, ਇਹ ਚਾਰੇ ਜ਼ਿਲ੍ਹਿਆਂ ਦੀ ਡਿਊਟੀ ਲੱਗੀ ਹੈ। ਜੋ ਅੱਜ ਪਹਿਲਾਂ ਮਾਨਸਾ ਤੋਂ ਕਾਫਲਾ ਰਵਾਨਾ ਹੋਇਆ ਭੈਣੀ ਬਾਘਾ ਤੋਂ, ਹੁਣ ਰੋਜ਼ ਗਾਰਡਨ ਦੇ ਵਿੱਚ ਬਠਿੰਡੇ ਤੇ ਮਾਨਸਾ ਵਾਲੇ ਇਕੱਠੇ ਹੋ ਰਹੇ ਨੇ। ਇੱਥੋਂ ਕਾਫਲਾ ਬਣ ਕੇ ਅੱਗੇ ਫਾਜ਼ਿਲਕਾ ਨੂੰ ਜਾਊਗਾ। ਜੋ ਅੱਜ ਕਣਕ ਦੀਆਂ ਟਰੈਲੀਆਂ ਭਰੀਆਂ ਹੋਈਆਂ ਨੇ, ਮਾਨਸਾ ਜ਼ਿਲ੍ਹੇ ਦੇ ਵਿੱਚੋਂ 3500 ਮਣ ਕਣਕ ਲੈ ਕੇ ਆਏ ਨੇ ਕਿਸਾਨ, ਜੋ ਤੂੜੀ ਦੇ ਭੂੰਗ ਵੀ ਪਹਿਲਾਂ ਭੇਜੇ ਨੇ ਤੇ ਹੋਰ ਵੀ ਤੂੜੀ ਦੇ ਭੂੰਗ ਇਸ ਤੋਂ ਬਾਅਦ ਜਿਵੇਂ ਅੱਗੇ ਤੂੜੀ ਆਊਗੀ, ਉਦੋਂ ਬਾਅਦ ਕੱਪੜੇ ਆਉਣਗੇ। ਕੱਪੜੇ ਬਹੁਤ ਇਕੱਠੇ ਕਰੇ ਪਏ ਨੇ। ਜੋ ਹੜ੍ਹ ਪੀੜਤਾਂ ਦੀ ਪੂਰੀ ਮਦਦ ਕਰੂਗੀ ਜਥੇਬੰਦੀ ਉਗਰਾਹਾਂ। ਜੋ ਸਰਕਾਰਾਂ ਇੱਥੇ ਕਿਸਾਨਾਂ ਮਜ਼ਦੂਰਾਂ ਨੂੰ ਆਪਦੇ ਵਿੱਚ ਲੜਾਉਣਾ ਚਾਹੁੰਦੀਆਂ ਨੇ, ਪਰ ਜੋ ਕਿਸਾਨ ਮਜ਼ਦੂਰ ਨੇ ਉਹ ਭਲੀ ਭਾਂਤ ਜਾਣੂ ਨੇ। ਅੱਜ ਜਥੇਬੰਦੀ ਉਗਰਾਹਾਂ ਵੱਲੋਂ ਕਿਸਾਨਾਂ ਦੀ, ਮਜ਼ਦੂਰਾਂ ਦੀ ਬਾਂਹ ਫੜੀ ਗਈ ਆ। ਜੋ ਹੜ੍ਹਾਂ ਦੇ ਵਿੱਚ ਨੁਕਸਾਨ ਹੋਇਆ ਸੀ, ਉਹਨਾਂ ਨੂੰ ਬਰਾਬਰ ਦੇ ਕੀਤਾ ਜਾ ਰਿਹਾ ਹੈਗਾ। ਜਥੇਬੰਦੀ ਉਗਰਾਹਾਂ ਵੱਲੋਂ ਕਣਕ ਵੰਡੀ ਜਾ ਰਹੀ ਹੈ, ਤੂੜੀ ਵੰਡੀ ਜਾ ਰਹੀ ਹੈ, ਕੱਪੜੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਟਰੈਕਟਰ ਵੀ ਲੈ ਕੇ ਜਾਵਾਂਗੇ, ਉਹਨਾਂ ਦੀ ਮਿੱਟੀ ਚੱਕ ਕੇ ਉਹਨਾਂ ਦੀ ਕਣਕ ਵੀ ਬੀਜ ਕੇ ਆਵਾਂਗੇ। ਜੋ ਅੱਜ ਬਠਿੰਡੇ ਦੇ ਰੋਜ਼ ਗਾਰਡਨ ਦੇ ਵਿੱਚ ਹੁਣ ਟਰੈਕਟਰ ਆਉਣੇ ਸ਼ੁਰੂ ਹੋ ਗਏ ਨੇ ਬਠਿੰਡੇ ਮਾਨਸਾ ਦੇ। ਇੱਥੋਂ ਵੱਡੇ ਕਾਫਲੇ ਬਣ ਕੇ ਅਸੀਂ ਫਾਜ਼ਿਲਕਾ ਜ਼ਿਲ੍ਹੇ ਨੂੰ ਇੱਥੋਂ ਸਾਡੇ ਜੋ ਸੂਬਾ ਕਮੇਟੀ ਆਈ ਹੈ ਬੀਕਯੂ ਏਕਤਾ ਉਗਰਾਹਾਂ ਦੀ, ਇੱਥੋਂ ਉਹ ਸਾਨੂੰ ਰਵਾਨਾ ਕਰਨਗੇ। ਅਸੀਂ ਫਾਜ਼ਿਲਕਾ ਦੇ ਜ਼ਿਲ੍ਹੇ ਵਿੱਚ ਜਾ ਕੇ ਸ਼ਾਮ ਨੂੰ ਉੱਥੇ ਠਹਿਰਨਾ ਹੈ। ਸੁਬਾਹ ਅਸੀਂ ਉੱਥੋਂ ਜਾ ਕੇ ਜੋ ਸਾਨੂੰ ਲਿਸਟਾਂ ਉੱਧਰਲੇ ਆਗੂ ਦੇਣਗੇ, ਉਹ ਲਿਸਟਾਂ ਦੇ ਮੁਤਾਬਕ ਅਸੀਂ ਪਿੰਡੋਂ ਪਿੰਡ ਜਾ ਕੇ ਕਣਕ ਦੀ ਵੰਡ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਕੱਪੜੇ ਲੈ ਕੇ ਆਵਾਂਗੇ, ਤੂੜੀ ਲੈ ਕੇ ਆਵਾਂਗੇ ਤੇ ਟਰੈਕਟਰ ਲੈ ਕੇ ਵੀ ਜਾਵਾਂਗੇ।
ਧੰਨਵਾਦ ਜੀ।
ਆ ਜਾ ਸਿਮਰੀ, ਆ ਜਾ।
ਓ ਛਾਵੇਂ ਤਾਂ ਕਰ ਲੈ।
ਲੋਕਾਂ ਤੋਂ ਗਾਲਾਂ ਲੈਣਗੇ।
ਲੋਕਾਂ ਦਾ ਕੀ ਕਸੂਰ ਹੈ?
ਬੋਲੀ ਲਾ ਕੇ ਆਉਣੀ ਓਏ।
ਬੋਲੇ।
ਸਤਿ ਸ੍ਰੀ ਅਕਾਲ।
ਟਰੈਕਟਰ ਲਾ ਤੇਰਾ।
ਹਾਂ,
ਉਹਦਾ ਬਾੜਾ ਜੁੱਤੀ ਵੀ ਪਾਈ ਇਹਦੇ ਵਿੱਚ।
ਹਾਂ, ਦੇਖ ਲਿਓ।
ਹਾਂ।